ਸਤਿ ਸ਼੍ਰੀ ਅਕਾਲ ਸਿਮਰਨ।
ਸਤਿ ਸ਼੍ਰੀ ਅਕਾਲ ਪ੍ਰਭਲੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆਂਟੀ ਜੀ।
ਫਤਿਹ ਬੇਟਾ ਫਤਿਹ। ਕਿੱਥੇ ਚੱਲੇ ਹੋ?
ਕਿਤੇ ਨਹੀਂ, ਬਸ ਦਸ਼ਮ ਨੂੰ ਗੁਰਦੁਆਰੇ ਸਾਹਿਬ ਤੱਕ ਲੈ ਕੇ ਜਾ ਰਹੀ ਹਾਂ। ਤੁਸੀਂ ਕੀ ਕਰਾ ਰਹੇ ਹੋ ਅੱਜਕੱਲ ਬੱਚਿਆਂ ਨੂੰ ਛੁੱਟੀਆਂ ਵਿੱਚ?
ਆਂਟੀ ਜੀ, ਮੈਂ ਤਾਂ ਬਾਸਕਟਬਾਲ ਖੇਡਦਾ ਹਾਂ।
ਹਾਂਜੀ, ਗੁਣਸਾਹਿਬ ਬਾਸਕਟਬਾਲ ਖੇਡਦਾ ਹੈ ਤੇ ਜਸਗੁਣ ਡਾਂਸ ਕਲਾਸ ਜਾਂਦੀ ਹੈ। ਅੱਜਕੱਲ ਤਾਂ ਪਤਾ ਨਹੀਂ ਕੀ ਕੀ ਕਰਾਉਣਾ ਪੈਂਦਾ ਹੈ ਬੱਚਿਆਂ ਨੂੰ ਫਿਊਚਰ ਲਈ।
ਹਾਂਜੀ ਆਂਟੀ ਜੀ, ਅਸੀਂ ਵੀ ਗੁਰਦੁਆਰੇ ਸਮਰ ਕੈਂਪ ਵਿੱਚ ਬਹੁਤ ਕੁਝ ਸਿੱਖਦੇ ਹਾਂ।
ਤੂੰ ਚੁੱਪ ਕਰ। ਨਹੀਂ ਨਹੀਂ, ਅਸੀਂ ਤਾਂ ਗੁਰਦੁਆਰੇ ਮੱਥਾ ਟੇਕਣ ਹੀ ਜਾ ਰਹੇ ਹਾਂ।
ਨਹੀਂ ਨਹੀਂ ਆਂਟੀ ਜੀ, ਅਸੀਂ ਸਮਰ ਕੈਂਪ ਹੀ ਜਾ ਰਹੇ ਹਾਂ। ਮੰਮਾ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਤੁਸੀਂ ਭੁੱਲ ਗਏ ਮੈਂ ਤੁਹਾਨੂੰ ਕੱਲ ਕਿਹੜੀ ਪੋਇਮ ਸੁਣਾਈ ਸੀ?
ਕੱਲ? ਹਾਂਜੀ ਸਿਮਰਨ, ਮੈਨੂੰ ਗੁਰਦੁਆਰਾ ਸਾਹਿਬ ਸਮਰ ਕੈਂਪ ਵਿੱਚ ਹੀ ਛੱਡਣ ਜਾ ਰਹੀ ਹਾਂ। ਉੱਥੇ ਵੀ ਇਹਨਾਂ ਨੂੰ ਕਾਫੀ ਕੁਝ ਸਿਖਾਉਂਦੇ ਹਨ, ਜਿਵੇਂ ਗੁਰਮਤਿ ਕੈਲੀਗ੍ਰਾਫੀ, ਫਿਜ਼ੀਕਲ ਫਿਟਨੈਸ ਤੇ ਡਿਫੈਂਸ ਲਈ ਗੱਤਕਾ, ਗੁਰਮਤਿ ਸੰਗੀਤ, ਮਾਂ ਬੋਲੀ ਨਾਲ ਜੋੜਨ ਲਈ ਪੰਜਾਬੀ ਤੇ ਸਭ ਤੋਂ ਜ਼ਰੂਰੀ ਬਾਣੀ ਨਾਲ ਵੀ ਜੋੜਦੇ ਹਨ। ਇਹ ਵੀ ਤਾਂ ਫਿਊਚਰ ਲਈ ਕਿੰਨਾ ਜ਼ਰੂਰੀ ਹੈ।
ਮਾਂ, ਅੱਜ ਅਸੀਂ ਵੀ ਗੁਰਦੁਆਰਾ ਸਾਹਿਬ ਕੈਂਪ ਦੇਖਣ ਚੱਲੀਏ, ਉੱਥੇ ਕੀ ਕੀ ਕਰਾਉਂਦੇ ਹਨ?
ਚੱਲ ਆਪਾਂ ਚੱਲਦੇ ਆਂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਦਸ਼ਮਜੋਤ, ਅੱਜ ਤੁਸੀਂ ਲੇਟ ਕਿਉਂ ਹੋ ਗਏ?
ਮੈਮ, ਅੱਜ ਮੇਰਾ ਫਰੈਂਡ ਮਿਲ ਗਿਆ ਸੀ ਰਸਤੇ ਵਿੱਚ ਤੇ ਮੈਂ ਉਹਨੂੰ ਆਪਣੇ ਨਾਲ ਲੈ ਕੇ ਆਇਆ ਹਾਂ।
ਹਾਂ ਹਾਂ ਬੇਟਾ, ਤੁਸੀਂ ਵੀ ਆ ਕੇ ਬੈਠੋ। ਬੱਚਿਓ, ਕੱਲ ਅਸੀਂ ਗੁਰੂ ਨਾਨਕ ਦੇਵ ਜੀ ਦੇ ਕਿਹੜੇ ਉਪਦੇਸ਼ ਸਿੱਖੇ ਸੀ?
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਤੇ ਹੋਰ ਕੀ ਕੀ ਸਿੱਖਿਆ ਸੀ?
ਮੈਮ, ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ।
ਸਾਨੂੰ ਜ਼ਰੂਰਤਮੰਦਾਂ ਦੀ ਮਦਦ ਕਰਨੀ ਚਾਹੀਦੀ ਹੈ।
ਤੇ ਸਾਨੂੰ ਪੂਰਾ ਤੋਲ ਕੇ ਦੇਣਾ ਚਾਹੀਦਾ ਹੈ।
ਮੈਮ, ਪੂਰਾ ਤੋਲੇ ਕੀ ਹੁੰਦਾ ਹੈ?
ਬੱਚਿਓ, ਜਦੋਂ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਵਿੱਚ ਕੰਮ ਕਰਦੇ ਸਨ ਤਾਂ ਉਹ ਤੇਰਾਂ ਤੇਰਾਂ ਕਰਕੇ ਆਪਣਾ ਹਿੱਸਾ ਵੀ ਜ਼ਰੂਰਤਮੰਦਾਂ ਵਿੱਚ ਵੰਡ ਦਿੰਦੇ ਸਨ ਤੇ ਉਹਨਾਂ ਦਾ ਉਪਦੇਸ਼ ਹੈ ਕਿ ਕਦੇ ਵੀ ਤੋਲਣ ਵਿੱਚ ਬੇਈਮਾਨੀ ਨਹੀਂ ਕਰਨੀ ਚਾਹੀਦੀ, ਪੂਰਾ ਤੋਲ ਕੇ ਦੇਣਾ ਚਾਹੀਦਾ ਹੈ। ਠੀਕ ਹੈ?
ਹਾਂਜੀ ਮੈਮ।
ਚਲੋ ਸਾਰੇ ਹੁਣ ਮਿਲ ਕੇ ਪੋਇਮ ਰਿਵਾਈਜ਼ ਕਰੀਏ।
ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਪੂਰਾ ਤੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਪੂਰਾ ਤੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਵਚਨਾਂ ਤੋਂ ਨਾ ਡੋਲੇ ਓਏ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਹੱਕ ਦੀ ਕਰੇ ਕਮਾਈ ਤੇ ਘਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਹੱਕ ਦੀ ਕਰੇ ਕਮਾਈ ਤੇ ਘਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਧਰਮ ਤੋਂ ਕਦੇ ਨਾ ਡੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਪਿਆਰ ਮੁਹੱਬਤ ਵੰਡੇ ਜਿੱਧਰ ਵੀ ਚੱਲੇ, ਹਰ ਪਾਸੇ ਸੱਚਾਈ ਦੀ ਕਰਦੇ ਬੱਲੇ। ਪਿਆਰ ਮੁਹੱਬਤ ਵੰਡੇ ਜਿੱਧਰ ਵੀ ਚੱਲੇ, ਹਰ ਪਾਸੇ ਸੱਚਾਈ ਦੀ ਕਰਦੇ ਬੱਲੇ। ਸ਼ਬਦਾਂ ਵਿੱਚ ਰਸ ਘੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਉਹੀ ਸਿੱਖ ਗੁਰੂ ਦਾ।
ਢੇਰੀ ਢਾਈ ਬੈਠੇ ਤਾਈਂ ਸਹਾਰਾ ਵੀ ਏ, ਕਿਸੇ ਦੀ ਡੁੱਬਦੀ ਬੇੜੀ ਤਾਈਂ ਕਿਨਾਰਾ ਵੀ ਏ। ਢੇਰੀ ਢਾਈ ਬੈਠੇ ਤਾਈਂ ਸਹਾਰਾ ਵੀ ਏ, ਕਿਸੇ ਦੀ ਡੁੱਬਦੀ ਬੇੜੀ ਤਾਈਂ ਕਿਨਾਰਾ ਵੀ ਏ। ਦਿਲ ਦਾ ਬੂਹਾ ਖੋਲੇ ਓਏ ਸਿੱਖ ਗੁਰੂ ਦਾ, ਜਿਹੜਾ ਝੂਠ ਨਾ ਬੋਲੇ ਓਏ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਓਏ ਸਿੱਖ ਗੁਰੂ ਦਾ। ਜਿਹੜਾ ਪੂਰਾ ਤੋਲੇ ਓਏ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਓਏ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ ਓਏ ਸਿੱਖ ਗੁਰੂ ਦਾ। ਓਏ ਸਿੱਖ ਗੁਰੂ ਦਾ। ਓਏ ਸਿੱਖ ਗੁਰੂ ਦਾ। ਓਏ ਸਿੱਖ ਗੁਰੂ ਦਾ।